ਮੈਨੂੰ ਆਪਣੇ ਸਾਥੀਆਂ ਵੱਲੋਂ ਇੱਕ ਫੋਨ ਕਾਲ ਆਉਂਦੀ ਹੈ ਕਿ ਇੱਥੇ ਗੋ ਮਾਸ ਬੜੀ ਵੱਡੀ ਮਾਤਰਾ ਦੇ ਵਿੱਚ ਵੇਚਿਆ ਜਾ ਰਿਹਾ ਹੈ। ਤੁਸੀਂ ਹੈਰਾਨ ਹੋ ਜਾਓਗੇ, ਜਿੱਦਾਂ ਆਪਾਂ ਸਵੀਗੀ ਜਮਾਟੋ ਤੇ ਖਾਣ ਪੀਣ ਦਾ ਸਮਾਨ ਮੰਗਾਉਂਦੇ ਆ, ਇਦਾਂ ਹੀ। ਤੇ ਉਹਨੂੰ ਪੁੱਛਿਆ ਕਿ ਇਹ ਤੂੰ ਗੋ ਮਾਸ ਕਿੱਥੋਂ ਲੈ ਕੇ ਆਇਆ? ਉਹ ਕਹਿੰਦਾ ਜੀ ਮੈਂ ਤਾਂ ਨੌਕਰੀ ਕਰਦਾ, ਮੇਰਾ ਬੋਸ ਕੋਈ ਹੋਰ ਹੈ। ਉਹਨਾਂ ਦਾ ਪੰਜ ਸੱਤ ਬੰਦਿਆਂ ਦਾ ਟੋਲਾ ਸੀਗਾ ਜੀ। ਮੈਨੂੰ ਇੱਕ ਪਾਕਿਸਤਾਨ ਦੇ ਨੰਬਰ ਤੋਂ WhatsApp ਤੇ ਕਾਲ ਆਉਂਦੀ ਹੈ। ਮੈਂ ਉਹਨੂੰ ਕਿਹਾ ਕਿ ਮੇਰੇ ਵੀਰ, ਤੂੰ ਹੈ ਕੌਣ? ਕਹਿੰਦਾ ਜੀ ਤੁਹਾਨੂੰ ਮੈਂ ਦੱਸਦਾ ਮੈਂ ਕੌਣ ਆ, ਪਹਿਲੇ ਤੁਸੀਂ ਇਹ ਦੱਸੋ ਕਿ ਉਹ ਤਸਕਰ ਕੌਣ ਸੀ। ਜਿਹੜਾ ਤੁਸੀਂ ਇਹ ਕੰਮ ਕੀਤਾ, ਤਸਕਰ ਫੜੇ ਆ, ਜਿਹੜੇ ਛੋਟੇ ਰੋਜ਼ ਲੋਕਾਂ ਦਾ ਰੋਜ਼ਗਾਰ ਖੋਹ ਰਹੇ ਹੋ, ਤੁਸੀਂ ਜਿਹੜੇ ਕੰਮ ਕਰਦੇ ਆ ਕਰ ਲੈਣ ਦਿਓ, ਨਹੀਂ ਤਾਂ ਇਹਦਾ ਤੁਹਾਨੂੰ ਖਮਿਆਜਾ ਭੁਗਤਣਾ ਪਵੇਗਾ।
22 ਸਤੰਬਰ ਨੂੰ Ludhiana ਦੇ ਵਿੱਚ ਇੱਕ ਬੀਜੇਪੀ ਆਗੂ ਦੇ ਵੱਲੋਂ ਇੱਕ ਗਊ ਮਾਸ ਤਸਕਰ ਨੂੰ ਪਕੜਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਬੀਜੇਪੀ ਆਗੂ ਦਾ ਕਹਿਣਾ ਕਿ ਮੈਨੂੰ ਧਮਕੀਆਂ ਭਰੀਆਂ ਕਾਲਾਂ ਆਉਣ ਲੱਗੀਆਂ। ਕਿ ਇੰਨਾ ਕੁ ਮਹਿੰਗਾ ਪੈ ਗਿਆ ਕਿ ਤਸਕਰ ਦਾ ਪਕੜਾਉਣ ਦਾ ਬੀਜੇਪੀ ਆਗੂ ਨੂੰ? ਸਾਰੀ ਗੱਲਬਾਤ ਜਾਣਾਂਗੇ, ਕਿਸ ਦੀ ਧਮਕੀ ਆਈ ਸੀਗੀ, ਕਦੋਂ ਇਹ ਗਊ ਮਾਸ ਤਸਕਰ ਪਕੜਿਆ ਸੀਗਾ, ਕਦੋਂ ਸੂਚਨਾ ਆਈ ਸੀਗੀ, ਸਾਰੀ ਗੱਲਬਾਤ ਕਰਦੇ ਹਾਂ। ਨਾਮ ਜਾਣ ਲੈਂਦੇ ਪਹਿਲੇ, ਜਾਣਕਾਰੀ ਸਾਰੀ ਲੈ ਲੈਂਦੇ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਕਪਿਲ ਕਤਿਆਲ ਹੈ।
ਕਤਿਆਲ ਸਾਹਿਬ, ਕੀ ਮਾਮਲਾ ਕੀ ਹੋ ਗਿਆ ਸੀ ਦਰਮਿਆਨ 22 ਰਾਤ ਦੀ ਦੇ ਰਾਤ?
22/8/2025 ਨੂੰ ਥਾਣਾ ਮਿਹਰਬਾਨ ਦੇ ਇਲਾਕੇ ਦੇ ਨੇੜੇ ਮੈਨੂੰ ਆਪਣੇ ਸਾਥੀਆਂ ਵੱਲੋਂ ਇੱਕ ਫੋਨ ਕਾਲ ਆਉਂਦੀ ਹੈ ਕਿ ਇੱਥੇ ਗੋ ਮਾਸ ਬੜੀ ਵੱਡੀ ਮਾਤਰਾ ਦੇ ਵਿੱਚ ਵੇਚਿਆ ਜਾ ਰਿਹਾ। ਤੇ ਜਦੋਂ ਮੈਂ ਮੌਕੇ ਤੇ ਆਪਣੇ ਸਾਥੀਆਂ ਦੇ ਨਾਲ ਪਹੁੰਚਿਆ, ਉੱਥੇ ਮਹੱਲਾ ਵੀ ਇਕੱਠਾ ਸੀਗਾ ਤੇ ਉੱਥੇ ਆਪਾਂ ਗੋ ਤਸਕਰ ਜਿਹੜਾ ਸੀਗਾ ਡਿਲੀਵਰੀ ਕਰ ਰਿਹਾ ਸੀ, ਉਹਨੂੰ ਫੜਿਆ। ਤੁਸੀਂ ਹੈਰਾਨ ਹੋ ਜਾਓਗੇ, ਮੈਂ ਤੁਹਾਡੇ Ludhiana Live ਦੇ ਸਾਰੇ ਸਰੋਤਿਆਂ ਨੂੰ ਦੱਸਣਾ ਚਾਹੁੰਦਾ, ਜਿੱਦਾਂ ਆਪਾਂ ਸਵੀਗੀ ਜਮਾਟੋ ਤੇ ਖਾਣ ਪੀਣ ਦਾ ਸਮਾਨ ਮੰਗਾਉਂਦੇ ਆ, ਇਦਾਂ ਹੀ ਮਿਹਰਬਾਨ ਦੇ ਇਲਾਕੇ ਦੇ ਵਿੱਚ ਬੜੇ ਵੱਡੀ ਮਾਤਰਾ ਦੇ ਵਿੱਚ 5-5 ਕਿਲੋ ਦੀ ਪੈਕਿੰਗ ਕਰਕੇ ਪਿੱਠੂ ਬੈਗਾਂ ਦੇ ਵਿੱਚ ਉਹਨੂੰ ਪੈਕ ਕਰਕੇ ਇਲਾਕਾ ਨਿਵਾਸੀਆਂ ਦੇ ਆਪਣਾ ਮਹੱਲੇ ਦੇ ਵਿੱਚ ਵੇਚਿਆ ਜਾ ਰਿਹਾ ਸੀਗਾ। ਤੇ ਜਦੋਂ ਅਸੀਂ ਉੱਥੇ ਤਸਕਰ ਨੂੰ ਫੜਿਆ ਤੇ ਉਹਨੂੰ ਪੁੱਛਿਆ ਕਿ ਇਹ ਤੂੰ ਗਊ ਮਾਸ ਕਿੱਥੋਂ ਲੈ ਕੇ ਆਇਆ? ਉਹ ਕਹਿੰਦਾ ਜੀ ਮੈਂ ਤਾਂ ਨੌਕਰੀ ਕਰਦਾ, ਮੇਰਾ ਬੋਸ ਕੋਈ ਹੋਰ ਹੈ। ਉਹਨਾਂ ਦਾ ਪੰਜ ਸੱਤ ਬੰਦਿਆਂ ਦਾ ਟੋਲਾ ਸੀਗਾ ਜੀ। ਉਹ ਅਲੱਗ-ਅਲੱਗ ਏਰੀਏ ਵੰਡੇ ਹੋਏ ਸੀਗੇ, ਕਿਸੇ ਨੇ ਮਿਹਰਬਾਨ, ਕਿਸੇ ਨੇ ਕੋਈ ਹੋਰ ਏਰੀਆ। ਤੇ ਜਦੋਂ ਅਸੀਂ ਮੌਕੇ ਤੇ ਉਸ ਪੁਲਿਸ ਨੂੰ ਬੁਲਾਇਆ ਤੇ ਉਸ ਬੰਦੇ ਤੇ ਬਣਦੀ ਕਾਰਵਾਈ ਕਰਾ ਕੇ ਉਹਦੇ ਮਾਮਲਾ ਵੀ ਦਰਜ ਕਰਾਇਆ ਤੇ ਉਹਦੇ ਨਾਲ ਇੱਕ ਲੇਡੀਜ਼ ਵੀ ਸੀ ਜਿਹੜੀ ਕਿ ਉਹਦਾ ਸਾਥ ਦਿੰਦੀ ਸੀ। ਤੇ ਉਸ ਤੋਂ ਬਾਅਦ 25 ਸਤੰਬਰ ਨੂੰ ਪਰਸੋਂ ਰਾਤ ਨੂੰ 10:17 ਤੇ ਮੈਨੂੰ ਇੱਕ ਪਾਕਿਸਤਾਨ ਦੇ ਨੰਬਰ ਤੋਂ WhatsApp ਤੇ ਕਾਲ ਆਉਂਦੀ ਹੈ ਤੇ ਉਹ ਮੈਨੂੰ ਬੰਦਾ ਪੁੱਛਦਾ ਕਿ ਤੁਸੀਂ ਕਪਿਲ ਕਤਿਆਲ ਬੋਲ ਰਹੇ ਹੋ? ਮੈਂ ਕਿਹਾ ਹਾਂਜੀ। ਕਹਿੰਦਾ ਜੀ ਤੁਸੀਂ ਜਿਹੜਾ ਉੱਥੇ ਤਸਕਰ ਫੜਿਆ ਸੀ ਉਹ ਹਿੰਦੂ ਸੀ ਕਿ ਮੁਸਲਮਾਨ ਸੀ? ਮੈਂ ਉਹਨੂੰ ਕਿਹਾ ਕਿ ਮੇਰੇ ਵੀਰ, ਤੂੰ ਹੈ ਕੌਣ? ਕਹਿੰਦਾ ਜੀ ਤੁਹਾਨੂੰ ਮੈਂ ਦੱਸਦਾ ਮੈਂ ਕੌਣ ਆ, ਪਹਿਲੇ ਤੁਸੀਂ ਇਹ ਦੱਸੋ ਕਿ ਉਹ ਤਸਕਰ ਕੌਣ ਸੀ। ਤੇ ਜਦੋਂ ਮੈਂ ਉਹਨੂੰ ਦੱਸਿਆ ਕਿ ਉਹ ਤਸਕਰ ਮੁਸਲਮਾਨ ਸੀ ਤੇ ਉਹਨੇ ਮੈਨੂੰ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਤੇ ਜਾਨ ਤੋਂ ਮਾਰਨ ਦੀ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦੀ ਮੈਂ ਰਿਕਾਰਡਿੰਗ ਕਰ ਲਈ।
ਤੇ ਉਸ ਤੋਂ ਬਾਅਦ ਉਹਨੇ ਮੈਨੂੰ ਇੱਕ ਗੱਲ ਕਹੀ ਕਿ ਜਿਹੜਾ ਤੁਸੀਂ ਇਹ ਕੰਮ ਕੀਤਾ, ਤਸਕਰ ਫੜੇ ਆ, ਜਿਹੜੇ ਛੋਟੇ ਰੋਜ਼ ਲੋਕਾਂ ਦਾ ਰੋਜ਼ਗਾਰ ਖੋਹ ਰਹੇ ਹੋ ਤੁਸੀਂ, ਜਿਹੜੇ ਕੰਮ ਕਰਦੇ ਆ ਕਰ ਲੈਣ ਦਿਓ, ਨਹੀਂ ਤਾਂ ਇਹਦਾ ਤੁਹਾਨੂੰ ਖਮਿਆਜਾ ਭੁਗਤਣਾ ਪਵੇਗਾ। ਤੇ ਨਾਲ ਹੀ ਉਹਨੇ ਮੈਨੂੰ ਇੱਕ ਗੱਲ ਕਹੀ ਕਿ ਇਹ ਜਿਹੜਾ ਤੁਸੀਂ ਇਹ ਕੰਮ ਕੀਤਾ, ਇਹੋ ਜਿਹਾ ਤੁਹਾਨੂੰ ਬਹੁਤ ਵੱਡਾ ਸਰਪ੍ਰਾਈਜ਼ ਜਲਦ ਦੇਵਾਂਗਾ ਕਿ ਤੁਹਾਡੇ ਆਂਢ ਗੁਆਂਢ ਦੇ ਲੋਕ ਔਰ ਯਾਰ ਦੋਸਤ ਯਾਦ ਰੱਖਣਗੇ ਕਿ ਹਾਂ ਵੀ ਤੁਹਾਨੂੰ ਮੈਂ ਬਹੁਤ ਵੱਡਾ ਸਰਪ੍ਰਾਈਜ਼ ਦਿੱਤਾ। ਜੇ ਮੈਂ ਸਰਪ੍ਰਾਈਜ਼ ਨਾ ਦੇਵਾਂ ਤੇ ਮੈਂ ਇੱਕ ਆਪਣੇ ਪਿਓ ਦਾ ਨਹੀਂ। ਐਡੀ ਵੱਡੀ ਜਦੋਂ ਗੱਲ ਕਹੀ ਤੇ ਉਸ ਦੀ ਮੈਂ ਰਿਕਾਰਡਿੰਗ ਕਰ ਲਈ ਤੇ ਉਦੋਂ ਮੈਂ ਉਸ ਸੰਬੰਧ ਦੇ ਵਿੱਚ ਮੈਂ ਅੱਜ Ludhiana ਦੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਮਿਲਾਂਗਾ। ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ ਔਰ ਗੁਰਦੇਵ ਸ਼ਰਮਾ ਦੇਬੀ ਦੇ ਨਾਲ ਅੱਜ ਸੀਪੀ ਸਾਹਿਬ ਨੇ ਸਮਾਂ ਦਿੱਤਾ ਸਾਨੂੰ ਸ਼ਾਮ ਦਾ, ਤੇ ਜਿੱਦਾਂ ਹੀ ਸਾਨੂੰ ਸਮਾਂ ਮਿਲੇਗਾ ਤੇ ਅਸੀਂ ਉਹਨਾਂ ਨੂੰ ਮਿਲ ਕੇ ਆ ਸਾਰੇ ਜਿਹੜਾ ਇਨਸੀਡੈਂਟ ਹੈ ਇਹਦੇ ਨਾਲ ਅਵਗਤ ਕਰਾਵਾਂਗੇ। ਤੇ ਮੈਂ Ludhiana ਦੇ ਸੀਪੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜਾ ਵੀ ਇਹ ਸ਼ਰਾਰਤੀ ਅਨਸਰ ਹੈ, ਉਹ ਤੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਵੇ ਤੇ ਨਾਲ ਹੀ ਮੇਰੀ ਅਤੇ ਮੇਰੇ ਪਰਿਵਾਰ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ।
ਅੱਛਾ, ਗਊ ਮਾਸ ਜਿਹੜਾ ਵੇਚ ਰਿਹਾ ਸੀਗਾ ਉਹ ਤਸਕਰ, ਉਹ ਕੌਣ ਸੀਗਾ, ਕਿੱਥੋਂ ਇਤਲਾਹ ਮਿਲੀ ਸੀ?
ਮੈਨੂੰ ਆਪਣੇ ਸਾਥੀਆਂ, ਸਾਡਾ ਨਾ ਇੱਕ ਗਰੁੱਪ ਬਣਿਆ ਬੀਜੇਪੀ ਦਾ, ਉਹ ਦੋ ਦੋਸਤ ਰਹਿੰਦੇ ਮਿਹਰਬਾਨ ਦੇ ਇਲਾਕੇ ਦੇ ਵਿੱਚ, ਉਹਨਾਂ ਨੇ ਫੋਨ ਕੀਤਾ ਕਿ ਇੱਥੇ ਗਊ ਮਾਸ ਦੀ ਤਸਕਰੀ ਹੋ ਰਹੀ ਹੈ। ਤੇ ਜਿਹੜਾ ਉਹਦਾ ਆਪਣਾ ਜਿਹੜਾ ਬੰਦਾ ਸੀਗਾ, ਉਹਦੀ FIR ਵੀ ਦਰਜ ਕਰਵਾਈ ਅਸੀਂ। ਜਿਹੜੀ ਉਹਦੀ FIR, ਤੁਹਾਨੂੰ ਮੈਂ ਨੰਬਰ ਵੀ ਦੱਸ ਦਿੰਦਾ। ਉਹਦਾ ਨਾਮ ਸੀਗਾ ਜੀ ਸਰਫੂਦੀਨ ਰਾਏ। ਆ ਉਹਦਾ ਆਧਾਰ ਕਾਰਡ ਹੈ, ਸਰਫੂਦੀਨ ਰਾਏ। ਆ ਬੰਦਾ ਮੈਂ ਪਕੜਵਾਇਆ ਸੀਗਾ ਤੇ ਇਹਦੇ ਤੇ FIR ਵੀ ਦਰਜ ਕਰਵਾਈ। FIR number ਹੈਗਾ ਜੀ 97 097। ਇਹ 22 ਤਰੀਕ ਦੀ ਘਟਨਾ ਹੈ। ਤੇ ਉਸ ਤੋਂ ਬਾਅਦ ਮੈਨੂੰ ਨਹੀਂ, ਇਹਨੇ ਬਾਈਕ ਦੇ ਵਿੱਚ ਪਿੱਠੂ ਬੈਗ ਦੇ ਵਿੱਚ 5-5 ਕਿਲੋ ਦੀ ਪੈਕਿੰਗ ਕੀਤੀ ਹੋਈ ਸੀ।
ਟੈਂਪੂ 'ਚ ਜਾ ਰਹੇ ਸੀ ਕਿਤੇ, ਕਿੱਦਾਂ? ਕੀ ਉਹ ਡਿਲੀਵਰੀ ਬੁਆਏ ਲੱਗ ਰਿਹਾ?
ਡਿਲੀਵਰੀ ਬੁਆਏ ਲੱਗ ਰਿਹਾ ਸੀਗਾ, ਜਿੱਦਾਂ ਕਿ ਹਿੰਦੂ ਆਪਾਂ ਜੋਮੈਟੋ ਦੇ, ਸਵਿਗੀ ਦੇ ਆਰਡਰ ਮੰਗਾਉਂਦੇ ਹਾਂ, ਇਸ ਤਰ੍ਹਾਂ ਦਾ ਡਿਲੀਵਰੀ ਬੁਆਏ ਸੀਗਾ।
ਕਿੱਦਾਂ ਲੱਗ ਰਿਹਾ ਸੀ, ਕਿੱਦਾਂ ਭੇਜ? ਡੱਬਾ ਵੀ ਸੀਗਾ ਜੋਮੈਟੋ ਵਾਲਾ?
ਨਹੀਂ, ਪੈਕਿੰਗ ਕੀਤੀ ਹੋਈ ਸੀ ਪੂਰੀ। ਆ ਤੁਹਾਨੂੰ ਮੈਂ, ਤੁਸੀਂ ਕਹੋਗੇ ਤੁਹਾਨੂੰ ਮੈਂ ਗੋ ਮਾਸ ਇਹ ਵੀ ਦਿਖਾ ਦੇਣਾ ਕਿ ਕਿੱਦਾਂ ਉਹ ਲੈ ਕੇ ਆਇਆ ਸੀ। ਆਹ ਬੰਦਾ ਸੀਗਾ ਜੀ।
ਅੱਛਾ।
मारी ना भाई, ਛੱਡ ਦੇ, मारना नहीं है ਗੱਲ। हिंदू को पता लगे कि हमारे गाय माता पेट में भर के खाए जा रहे हैं, पता लगना चाहिए।
ਆਹ ਦੇਖੋ, ਆਹ ਗੋ ਮਾਸ ਹੈ।
ਚੰਦ ਪੈਸੇ ਪਿੱਛੇ ਤੂੰ ਕਿਹੜਾ ਗਊ ਮਾਸ ਵੇਚੀ ਜਾਂਦਾ? ਉਹ ਬੈਂਕ 'ਚ ਪਾ ਦੇ ਯਾਰ ਕੁੱਤੇ ਕਿੱਤੇ।
ਸੋ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਇੱਦਾਂ ਦੇ ਸ਼ਰਾਰਤੀ ਅਨਸਰ ਗਊ ਮਾਸ ਦੀ ਤਸਕਰੀ ਕਰ ਰਹੇ ਨੇ, ਉਹਨਾਂ ਦੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਸਾਡੀ ਜਿੱਥੇ ਮੈਂ ਭਾਰਤੀ ਜਨਤਾ ਪਾਰਟੀ ਦਾ ਪ੍ਰਦੇਸ਼ ਦਾ ਯੁਵਾ ਮੋਰਚਾ ਦਾ ਪ੍ਰਵਕਤਾ ਹਾਂ, ਉੱਥੇ ਹੀ ਮੈਂ ਇੱਕ ਹਿੰਦੂ ਵੀ ਹਾਂ, ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ, ਤੇ ਅਸੀਂ ਕਤਈ ਬਰਦਾਸ਼ਤ ਨਹੀਂ ਕਰਾਂਗੇ ਕਿ ਜਿਹੜਾ ਸਾਡੇ ਗਊ ਮਾਤਾ ਦੀ ਇੱਦਾਂ ਦਾ ਦੁਰਦਸ਼ਾ ਕਰੇਗਾ।
ਕੋਈ ਤੁਹਾਨੂੰ ਧਮਕੀਆਂ ਭਰੇ ਕਾਲ ਤੁਸੀਂ ਦੱਸ ਰਹੇ ਸੀ ਮੈਨੂੰ ਆਏ ਆ, ਉਹ ਕਿਉਂ ਧਮਕੀਆਂ ਭਰੇ ਕਾਲ ਆ ਰਹੇ ਕਿਉਂ?
ਧਮਕੀਆਂ ਭਰੇ ਕਾਲ ਤਾਂ ਆ ਰਹੇ ਕਿ ਜਿਹੜੇ ਅਸੀਂ ਤਸਕਰਾਂ ਨੂੰ ਫੜਾਇਆ, ਮੈਂ ਨਹੀਂ ਜਾਣਦਾ ਜਿਹਦੀ ਮੈਨੂੰ ਫੋਨ ਆਇਆ ਉਹ ਉਹਦਾ ਰਿਸ਼ਤੇਦਾਰ ਹੈ, ਉਹਦਾ ਦੋਸਤ ਹੈ ਕਿ ਉਹਦਾ ਬੋਸ ਹੈ, I don't know. ਲੇਕਿਨ ਉਹਨੇ ਕਿਹਾ ਕਿ ਤੁਸੀਂ ਛੋਟੇ ਜਿਹੜੇ ਕੰਮ ਕਰ ਰਹੇ ਆ, ਇਹਨਾਂ ਦਾ ਰੋਜ਼ਗਾਰ ਨਾ ਖੋਵੋ ਤੇ ਇਹਨਾਂ ਨੂੰ।
ਚੰਗਾ ਹੀ ਕੰਮ ਕੀਤਾ ਤੁਸੀਂ,
ਮੈਂ ਤਾਂ ਉਹੀ ਗੱਲ ਕਿ ਮੈਂ ਨਾ ਇਹੋ ਜਿਹੀ, ਮੈਂ ਫਿਰ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਦੱਸਣਾ ਚਾਹ ਨਹੀਂ, ਮੈਂ ਤਾਂ ਕਹਿੰਦਾ ਚੰਗਾ ਕੰਮ ਕੀਤਾ।
ਮਾੜਾ ਕੰਮ ਕੀਤਾ ਤੁਸੀਂ? ਨਹੀਂ, ਤੁਸੀਂ ਮਾੜਾ ਕੰਮ ਕੀਤਾ।
ਮੈਂ ਤਾਂ ਤੁਹਾਨੂੰ ਕਹਿ ਰਿਹਾ, ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ, ਮੈਂ ਇਹੋ ਜਿਹੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲਾ ਨਹੀਂ ਹੈ।
ਹਾਂ,
ਕਪਿਲ ਕਤਿਆਲ ਨਾ ਕਦੀ ਡਰਿਆ, ਨਾ ਕਦੀ ਡਰੂਗਾ। ਤੇ ਦੂਸਰੀ ਗੱਲ, ਇਦਾਂ ਦੀਆਂ 3600 ਧਮਕੀਆਂ ਹੋਰ ਆ ਜਾਣ, ਜਿਹੜਾ ਮੈਂ ਆਪਣੇ
ਨਹੀਂ, ਹੋਰ ਵੀ ਸੇਵਾ ਕਰਦੇ ਨੇ ਉਹ, ਉਹਨਾਂ ਨੂੰ ਕਿਉਂ ਨਹੀਂ ਆਈ? ਆ ਗਈ, ਤੁਹਾਨੂੰ ਕਿਉਂ ਆ ਗਈ? ਤੁਹਾਡਾ ਕੋਈ ਕਰੀਬੀ ਦੋਸਤ ਹੈਗਾ ਇੱਦਾਂ ਕੋਈ ਕਰਦਾ ਵਾ?
ਮੈਂ ਨਹੀਂ ਜਾਣਦਾ ਇਹ ਆਪਣਾ ਬੇਰੀ ਸਾਹਿਬ, ਇਹ ਜਾਂਚ ਦਾ ਵਿਸ਼ੇ ਹੈ।
ਦੁਸ਼ਮਣੀ ਤੁਹਾਡੇ ਨਾਲ ਕਿਸੇ ਨਾਲ?
ਅੱਜ ਅਸੀਂ ਲੈਟਰ ਸੀਪੀ ਸਾਹਿਬ ਨੂੰ ਦਵਾਂਗੇ ਉਹਦੀ।
ਤੁਸੀਂ ਪਤਾ ਕਰਾਇਆ?
ਅਸੀਂ ਚਾਹੁੰਦੇ, ਮੈਂ ਕੋਈ ਅਥਾਰਟੀ ਨਹੀਂ ਹੈ, ਮੈਂ ਲੁਧਿਆਣੇ ਦਾ ਕੋਈ ਸੀਪੀ ਨਹੀਂ ਹੈ। ਮੈਂ ਤੁਹਾਨੂੰ ਇਹ ਗੱਲ ਮੈਂ ਜਿਹੜਾ ਇਹ ਕੰਮ ਕਰਵਾਉਣਾ ਹੈ, ਇਹ ਬਿਲਕੁਲ
ਸੀਪੀ ਨਹੀਂ ਹੈਗੇ, ਬੀਜੇਪੀ ਦੇ ਆਗੂ, ਇੱਕ ਸੇਵਕ ਤਾਂ ਹੈਗੇ ਹੋ, ਇੱਕ ਸੇਵਕ ਤਾਂ ਹੈਗੇ ਹੋ। ਇੱਕ ਤੁਸੀਂ ਬਹੁਤ ਵੱਡੀ ਇਹ ਜਿਹੜਾ ਤਸਕਰ ਦਾ ਹੈ ਨਾ, ਇਹ ਤਸਕਰ ਗਊ ਤਸਕਰ ਫੜਿਆ, ਇਹ ਕੋਈ ਕੋਈ ਕਰ ਸਕਦਾ ਜਿਗਰੇ ਵਾਲਾ।
ਮੈਂ ਤੁਹਾਨੂੰ ਕਹੀ ਤਾਂ ਜਾਂਦਾ, ਲੁਧਿਆਣੇ ਦੇ ਜਿਹੜੇ ਪੁਲਿਸ ਕਮਿਸ਼ਨਰ ਨੇ ਸਵਪਨ ਸ਼ਰਮਾ ਜੀ, ਬਹੁਤ ਹੀ ਇੱਕ ਇਮਾਨਦਾਰ ਨੇਕ ਛਵੀ ਵਾਲੇ ਅਫਸਰ ਨੇ ਤੇ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਵੀ ਇਹ ਤਸਕਰ ਹੈ, ਜਿਹਨੇ ਰੈਂਡਮ ਕਾਲ ਕੀਤੀ ਹੈ, ਇਹ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਮੇਰੀ ਅਤੇ ਮੇਰੇ ਪਰਿਵਾਰ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ, ਕਿਉਂਕਿ ਜਦੋਂ ਦੀ ਇਹ ਕਾਲ ਆਈ ਹੈ, ਮੇਰੇ ਪਰਿਵਾਰ ਦੇ ਵਿੱਚ ਕਾਫੀ ਡਰ ਦਾ ਮਾਹੌਲ ਹੈ। ਤੇ ਇਸ ਕਰਕੇ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਜੇ
ਉਹ ਵੀਡੀਓ ਦਾ ਦਿਖਾ ਦਿਓ ਜਿਹੜੀ ਤੁਹਾਨੂੰ ਆਈ ਸੀ ਧਮਕੀਆਂ ਭਰੀ, ਕੀ ਕਹਿ ਕੀ ਰਿਹਾ ਉਹ ਸ਼ਖਸ ਤੁਹਾਨੂੰ?
ਤਾਂ ਸੁਣ ਲਓ ਜੀ,
ਕੀ ਦੱਸੋ ਵੀ ਕੀ ਕਹਿ ਕੀ ਰਿਹਾ?
ਗਾਲੀ ਗਲੋਚ ਕਰ ਰਿਹਾ ਜੀ,
ਕਿ ਕਿਸ
ਸਮਝ ਗਿਆ ਨਾ ਮੇਰੀ ਗੱਲ ਨੂੰ?
ਭੈਣ ਦਾ ਲੌੜਾ, ਤੂੰ ਕੁੱਤੀ ਮਾਂ ਦਿਆ ਬੱਚਿਆ, ਮੈਂ ਤੇਰੀ ਮਾਂ ਨੂੰ ਯੈ ਕੇ ਤੈਅ ਕਰ ਦਿਆਂ ਭੈਣ ਨੂੰ ਲੰਨ ਲੈਣਿਆ।
ਉਹ ਤੇਰੀ ਮਾਂ ਦਾ ਫੁੱਦਾ ਦੱਲੇ ਦਾ, ਉਹ ਭੈਣ ਕੇ ਲੌੜੇ, ਉਹ ਤੇਰੀ ਮਾਂ ਚੋਦਣੀ, ਤੇਰੀ ਮੈਂ ਹਰਾਮ ਦੇ।
ਤੂੰ ਜਿਹੜਾ ਚੌਧਰੀ ਬਣਿਆ ਪਿਆ ਕੁੱਤੀ ਦਿਆ ਬੱਚਿਆ, ਤੇਰੀ ਮੈਂ ਬੁੰਡ ਪਾੜਨੀ ਹੂੰ। ਮੇਰੀ ਗੱਲ ਸੁਣ, ਮੈਂ ਤੇਰੀ ਬੁੰਡ ਪਾੜਨੀ ਹੂੰ। ਗੱਲ ਸੁਣ ਮੇਰੀ, ਮੈਂ ਤੇਰੀ ਬੁੰਡ ਪਾੜਨੀ ਹੂੰ।
ਤੂੰ ਆਪਣਾ
ਤੂੰ ਜਿੱਥੇ ਵੀ ਹੈ ਨਾ, ਗੱਲ ਸੁਣ ਮੇਰੀ, ਮੈਂ ਮੇਰੇ ਪਿਓ ਦਾ ਸੁਣ, ਮੈਂ ਤੇਰੀ ਬੁੰਡ ਨਾ ਨਾ ਪਾੜਾਂ ਤੇ ਮੈਨੂੰ ਆਖੀ ਵੀ ਤੇਰੀ ਵਾਰੀ 'ਚ ਫਰਕ ਸੀ।
ਤੇਰੀ ਮੈਂ ਮਾਂ ਦੀ ਲੰਨ ਦਊਂਗਾ ਹਰਾਮ ਦੇ ਕੁੱਤਿਆ।
ਠੀਕ ਹੈ? ਮੈਂ ਨਾ ਤੇਰੀ ਮਾਂ ਦੇ ਗੁੱਸੇ 'ਚ ਮੈਂ ਐਸਾ ਲੰਨ ਮਾਰਾਂਗਾ ਨਾ, ਤੂੰ ਜਿਹੜਾ ਭੁੜਕ ਰਿਹਾ ਆਦੇ ਪਿਓ ਦਾ ਨਾ ਆਦੇ ਤੂੰ, ਮੈਂ ਨਾ ਤੈਨੂੰ ਸਰਪ੍ਰਾਈਜ਼ ਜਲਦੀ ਮਿਲੇਗਾ, ਬੇਫਿਕਰ ਹੋ ਜਾ, ਤੈਨੂੰ ਜਲਦੀ ਸਰਪ੍ਰਾਈਜ਼ ਮਿਲੇਗਾ ਤੇ ਹੈਵੀ ਵਾਲਾ ਸਰਪ੍ਰਾਈਜ਼ ਮਿਲੇਗਾ।
ਉਹ ਭੈਣ ਕੇ
ਹੋਰ ਦੱਸ।
ਕੋਈ ਨੀ, ਮੈਂ ਤੂੰ ਭੌਂਕਦਾ ਕਿੱਥੋਂ ਪਿਆ ਇਹ ਦੱਸ ਪਹਿਲੇ।
ਜਲਦੀ ਮੈਂ ਨਾ ਤੈਨੂੰ ਜਲਦੀ ਸਰਪ੍ਰਾਈਜ਼ ਮਿਲੇਗਾ, ਤੂੰ ਯਾਦ ਰੱਖੇਗਾ।
ਭੈਣ ਦੇ ਲੋੜੇ ਭੌਂਕਦਾ
ਤੈਨੂੰ ਸਰਪ੍ਰਾਈਜ਼ ਜਿਹੜਾ ਮਿਲੇਗਾ ਤੇ ਤੇਰੇ ਆਲੇ ਦੁਆਲੇ ਵਾਲੇ ਬੰਦੇ ਵੀ ਤੈਨੂੰ ਯਾਦ ਰੱਖਣਗੇ ਵੀ ਵਾਕਈ ਵੀ ਇਹਨੂੰ ਸਰਪ੍ਰਾਈਜ਼ ਮਿਲਿਆ।
ਤੂੰ ਹੈ।
ਭੈਣ ਹੀ ਯੱਕਾ।
ਸੁਣ ਲਿਆ, ਇਦਾਂ ਦੀ ਭਾਸ਼ਾ ਯੂਜ਼ ਕਰਦਾ ਸੀ।
ਅੱਛਾ, ਹੁਣ ਕੀ ਕੀ ਮੰਗ ਕੀ ਕੀਤੀ ਹੈ ਕੋਈ?
ਬਸ ਇੱਕੋ ਹੀ ਮੰਗ ਹੈ ਕਿ ਜਿਹੜਾ ਵੀ ਇਹ ਸ਼ਰਾਰਤੀ ਅਨਸਰ ਹੈ,
ਅਕਸਰ ਹੀ ਤੁਸੀਂ ਇੱਦਾਂ ਸੇਵਾ ਕਰਦੇ ਹੋ, ਪਹਿਲੇ ਵੀ ਇੱਦਾਂ ਕੁਝ ਹੋਇਆ?
ਮੈਨੂੰ ਅੱਜ ਪਿਛਲੇ ਤਕਰੀਬਨ 3-4 ਸਾਲ ਤੋਂ ਥ੍ਰੈਟਸ ਆ ਰਹੀਆਂ ਲਗਾਤਾਰ। ਮੈਂ ਸਮੇਂ-ਸਮੇਂ ਸਿਰ Ludhiana ਦੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਉਹਨਾਂ ਨੂੰ ਜਾਣੂ ਕਰਾਉਣਾ ਰਿਹਾ ਤੇ ਹੁਣ ਪਿਛਲੇ 2 ਦਿਨ ਤੋਂ ਪਹਿਲੇ ਫਿਰ ਧਮਕੀ ਆਈ ਹੈ, ਜਿਸ ਬਾਬਤ ਮੈਂ ਅੱਜ Ludhiana ਦੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲਾਂਗਾ।
ਸੋ ਬਿਲਕੁਲ ਗਊ ਤਸਕਰ ਦਾ ਤਸਕਰ ਪਕੜਾਉਣਾ ਇੰਨਾ ਕੁ ਮਹਿੰਗਾ ਪੈ ਗਿਆ ਕਿ ਬੀਜੇਪੀ ਆਗੂ ਨੂੰ ਜਿਹੜੀ ਹੈ ਧਮਕੀਆਂ ਆਉਣੀ ਸ਼ੁਰੂ ਹੋ ਗਈਆਂ। ਤੇ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਉਸਨੇ ਇੱਕ ਵਿਅਕਤੀ ਨੇ, ਅਣਜਾਣ ਵਿਅਕਤੀ ਨੇ ਫੋਨ ਕਰਕੇ, WhatsApp ਕਾਲ ਕਰਕੇ ਬਾਹਰਲੇ ਨੰਬਰ ਤੋਂ ਉਹਨੇ ਕਿਹਾ ਕਿ ਜਲਦੀ ਤੈਨੂੰ ਇੱਕ ਤੋਹਫਾ ਮਿਲੇਗਾ। ਉਸ ਤੋਂ ਬਾਅਦ ਜਿਹੜੀ ਕਿ ਹੈ ਬੀਜੇਪੀ ਦੇ ਆਗੂ ਕਪਿਲ ਕਤਿਆਲ ਸੀਪੀ ਆਫਿਸ ਪਹੁੰਚਦੇ ਨੇ ਤੇ ਉਹਨਾਂ ਕੋਲ ਗੁਜ਼ਾਰਿਸ਼ ਕਰਦੇ ਨੇ ਕਿ ਮੈਨੂੰ ਇੱਥੇ ਜਿਹੜੀ ਕੀ ਆ ਪ੍ਰੋਟੈਕਸ਼ਨ ਦਿੱਤੀ ਜਾਵੇ ਜਾਂ ਕੋਈ ਇਹੋ ਜਿਹੀ ਸਹੂਲਤ ਦਿੱਤੀ ਜਾਵੇ ਤਾਂ ਕਿ ਜਿਹੜੇ ਮੇਰੇ ਪਰਿਵਾਰ ਜਿਹੜੇ ਕੀ ਆ ਸੇਫ ਰਹਿ ਸਕੇ। ਜੁੜੇ ਰਹੋ Ludhiana Live ਨਾਲ। ਸੰਜਨਾ ਯਮ ਰਿਪੋਰਟ। ਧੰਨਵਾਦ।